ਦੋਵਾਂ ਦੋਵੇਂ ਜਾਣੇ ਨੇ। ਆਹ ਵੇਖੋ, ਪੁਲਿਸ ਓਦਾਂ ਪੱਬਾਂ 'ਚ ਫੜਦੀ ਆ ਹੁੱਕੇ ਤੇ ਇੱਥੇ ਸ਼ਰੇਆਮ ਵਿਕੰਦੇ ਨੇ।
ਸ਼ਰਮਾ ਜੀ, ਦੱਸੋ ਜੀ।
ਇਹਨਾਂ ਨੇ ਵੀ ਰੱਖੇ ਹੋਏ ਨੇ, ਇਹਨਾਂ ਦੇ ਤੇ ਹੈਗੇ ਨੇ, ਇਹਨਾਂ ਨੇ ਵੀ ਰੱਖੇ ਨੇ, ਇਹਨਾਂ ਨੇ ਵੀ ਰੱਖੇ ਨੇ। ਤੇ ਆਹ ਵੇਖੋ, ਪ੍ਰੋਪਰ ਸਜਾਇਆ ਹੋਇਆ ਵਾ, ਫਲੇਵਰ ਤੰਬਾਕੂ ਤੱਕ ਮਿਲਣ ਦੇ ਇੱਥੇ। ਇੱਕ ਬੰਨੇ ਆਹ ਵੇਖੋ ਮਹਾਰਾਜ ਦੇ ਸਰੂਪ, ਕੀ ਉਹ ਸਾਰੇ ਉਹਨਾਂ ਦੀ ਸ਼ੋਭਾ ਵਧੰਦੀ ਹੈ।
ਚਲੋ ਯਾਰ, ਕਵਰ ਪਾਓ ਤੰਬਾਕੂ ਰੱਖਣਾ ਪੱਕਾ ਪੱਕਾ।
ਮੈਂ ਕਿ ਸੋਸ਼ਲ ਵਰਕਰ ਹਾਂ। ਵੇਖੋ, ਮੈਨੂੰ ਕਿਸੇ ਦੇ ਕੰਮ ਨਾਲ ਕੋਈ ਪ੍ਰੋਬਲਮ ਨਹੀਂ, ਠੀਕ ਆ?
ਪਤਾ ਭਾਜੀ।
ਵੇਖੋ, ਰੱਬ ਦਾ ਘਰ ਹੈਗਾ, ਤੁਸੀਂ ਵੀ ਇੱਥੇ ਦੁਕਾਨ ਲਿੱਤੀ ਆ, ਆਸਥਾ ਵਾ ਤੁਹਾਡੀ ਰੱਬ ਨਾਲ ਜੁੜੀ।
ਹਾਂਜੀ ਭਾਜੀ।
ਮੈਨੂੰ ਦੱਸੋ ਆ ਕਿੰਨਾ ਕੁ ਸਹੀ ਕੰਮ ਆ ਰੱਬ ਦੇ ਘਰ 'ਚ ਹੁੱਕੇ ਵਿਕਣਾ?
ਭਾਜੀ, ਆਪਾਂ ਪਿਆ ਨਹੀਂ, ਆਪਾਂ ਸ਼ੀਸ਼ਾ ਗਿਫਟ ਗਿਫਟ ਤੌਰ ਤੇ ਵੇਚ ਰਹੇ ਹਾਂ, ਦਰਗਾਹ ਦੇ ਤੌਰ ਤੇ ਵੇਚ ਰਹੇ ਹਾਂ।
ਮੇਰੀ ਮੇਰੀ ਬੇ- ਮੇਰੀ ਬੇਨਤੀ, ਮੇਰੀ ਬੇ- ਕਿਹਦੇ
ਗਿਫਟ ਆਈਟਮ ਵੇਚਦੇ ਹੋ?
ਆਪਾਂ ਦਰਗਾਹ ਦੇ ਤੌਰ ਤੇ ਵੇਚ ਰਹੇ ਹਾਂ।
ਕਿਹੜੀ ਦਰਗਾਹ ਦੇ? ਫਿਰ ਭਾਈ ਦਰਗਾਹ ਦੇ ਬਾਹਰ ਲਾਓ ਨਾ, ਮੰਦਿਰ ਦੇ ਬਾਹਰ ਭਾਈ।
ਭਾਜੀ, ਹੁਣ ਮੇਰੀ ਰੋਟੀ ਹੈ ਨਾ ਬਈ, ਮੇਰੀ ਰੋਟੀ ਹੈ, ਰੋਟੀ ਥੋੜਾ ਬੰਦ ਕਰਦਾ।
ਭਾਜੀ ਰੋਟੀ ਭਾਈ, ਫਿਰ ਤੁਸੀਂ ਨਸ਼ਾ ਵੇਚਣ ਦੇ
ਹੁਣ ਮੰਦਰ ਨੂੰ ਮੰਦਰ ਨੂੰ ਦੁਕਾਨ ਦੇ ਕੇ ਥੋੜਾ।
ਚਲੋ ਗੱਲ ਸੁਣ, ਇੱਕ ਮਿੰਟ, ਜੋ ਹੈਗਾ ਨਾ।
ਤੰਬਾਕੂ, ਉਹ ਵੇਖੋ ਗੁਟਕੇ ਤੁਸੀਂ ਰੱਖਿਓ, ਉਹ ਰੱਖਿਆ ਹੋਇਆ ਤੁਸੀਂ ਫਲੇਵਰ ਤੱਕ ਉਹ ਤੰਬਾਕੂ ਦੇ। ਦੱਸੋ ਇਹ ਮੰਦਰ ਤਾਂ ਭਾਈ ਦਰਗਾਹ ਦੇ ਬਾਹਰ ਲਾਓ, ਸਾਡੇ ਮੰਦਰ ਤੇ ਨਹੀਂ ਨਾ ਚੜਦਾ।
ਭਾਈ, ਇਹ ਇਹ ਦਰਗਾਹ ਦੇ ਉੱਤੇ ਚੜਦਾ ਸੀ।
ਪ੍ਰਵੀਨ, ਅੱਜ ਤੋਂ ਵਧਾਇਓ ਸਾਰੇ ਜੋ ਕਿਆ ਕੁਝ ਹੈਗਾ।
ਮੰਦਰ ਚੜਦਾ? ਜੇ ਮੰਦਰ ਚੜਦਾ ਤੇ ਦੱਸੋ, ਮੰਦਰ ਚੜਦਾ ਤੇ ਫਿਰ ਮੰਦਰ 'ਚ ਕਿਉਂ ਲਾਉਂਦੇ ਜੇ ਮੰਦਰ?
ਭਾਈ ਆਪਾਂ
ਮੇਰੀ ਗੱਲ ਸੁਣੋ ਭਾਜੀ, ਇੱਕ ਚੀਜ਼ ਤੁਹਾਨੂੰ ਪੁੱਛਦਾ, ਆਹ ਕੀ ਗਾ?
ਮੈਂ ਭਾਈ, ਹਾਂਜੀ ਭਾਈ।
ਇਹ ਪ੍ਰਮਾਤਮਾ ਨੂੰ ਚੜਨ ਵਾਲੀਆਂ ਪੁਸ਼ਾਕਾਂ ਤੇ ਨਾਲ ਤੁਸੀਂ ਹੁੱਕਾ ਵੇਚਣ ਦੇ
ਤੇ ਭਾਈ, ਅਸੀਂ ਅਸੀਂ ਵੇਚ ਰਹੇ ਹਾਂ, ਦਰਗਾਹ ਚੜਾਉਣਾ ਸੀ, ਪਿਆ ਨਹੀਂ ਰਹੇ।
ਹੋ? ਹੁੱਕਾ ਲੀਗਲ ਆ ਭਾਜੀ ਵਿਕਣਾ ਵੀ?
ਹਾਂਜੀ ਭਾਜੀ, ਬਿੱਲ ਲਗਾਵਾਂ?
ਲੈ ਕਾਹਦਾ?
ਬਿੱਲ ਵਿਖਾਵਾਂ ਜੀਐਸਟੀ ਵਾਲਾ?
ਤੇ ਫਿਰ ਨਹੀਂ ਤਾਂ ਬਿੱਲ ਵਿਖਾਵਾਂ ਤਾਂ ਕਿਤੇ ਹੋਰ ਭਾਈ ਲਾ ਲਓ।
ਤੇ ਭਾਜੀ, ਮੈਂ ਦੁਕਾਨ ਥੋੜਾ ਵੇਚ ਦਾਂਗਾ ਕਿਤੇ ਤੁਹਾਡੀ ਜਗ੍ਹਾ 'ਚ।
ਤੇ ਮੈਂ ਤੁਹਾਨੂੰ ਕਿਉਂ ਕਹਿ ਰਿਹਾ ਦੁਕਾਨ ਵੇਚੋ?
ਮੈਨੂੰ ਦੱਸੋ ਦੁਕਾਨ, ਮੈਂ ਬਿੱਲ ਦਿਖਾ ਦਿੰਦਾ ਮੈਂ।
ਲੈ ਉਹ ਭਰਾ, ਤੂੰ ਧਾਰਮਿਕ ਸਥਾਨ ਤੇ ਹੁੱਕੇ ਵੇਚੇਗਾ?
ਮੈਨੂੰ ਦੱਸੋ, ਮੈਂ ਬਿੱਲ ਦਿਖਾ ਦਿੰਦਾ। ਤੇ ਭਾਜੀ, ਮੇਰੀ ਮੇਰੀ ਜੀਐਸਟੀ ਵਾਲੀ ਚੀਜ਼, ਮੈਂ ਮੇਰੇ ਸਰਕਾਰ ਨੂੰ ਟੈਕਸ ਦੇਣਾ, ਸਾਰਾ ਕੁਝ ਦੇਣਾ, ਮੈਂ ਉਹ ਕਿਵੇਂ ਛੱਡ ਦਵਾਂ?
ਲੈ ਤਾਂ ਫਿਰ ਤੁਸੀਂ ਪੁ- ਪੁਲਿਸ ਪ੍ਰਸ਼ਾਸਨ ਕਿਉਂ ਕਹਿੰਦਾ ਜੀ ਹੁੱਕੇ ਬੈਨ ਆ? ਫਿਰ ਪੱਬਾਂ 'ਚ ਵੀ ਅੱਛਾ
ਭਾਜੀ, ਪਿਆਣਾ ਪੈਣਾ ਹੈ। ਭਾਜੀ, ਪਿਆਣਾ ਪੈਣਾ ਮੇਰੇ ਕੋਲ ਜੀਐਸਟੀ ਦੇ।
ਮੈਂ ਕੋਈ ਤੰਬਾਕੂ ਦਾ ਕਰ ਲੈਂਦੇ ਆ।
ਲੈ ਉਹ ਪਿਆਣਾ ਬੈਨ ਆ ਤਾਂ ਫਿਰ ਵਿਕਣਾ ਬੈਨ ਨਹੀਂਗਾ।
ਲਿਆਓ ਯਾਰ, ਕਰ ਦੇਣ ਤਸਦੀਕ।
ਮੈਂ ਤੁਹਾਨੂੰ ਬਿੱਲ ਮੈਂ ਤੁਹਾਨੂੰ
ਉਹ ਭਾਜੀ ਆਹ ਥੋੜਾ ਤੁਸੀਂ ਚੀਜ਼ ਜੀਐਸਟੀ ਤੇ ਲੈਂਦੀ ਤਾਂ ਲੀਗਲ ਹੋ ਗਈ, ਉਹ ਲੀਗਲ ਹੋ ਗਈ, ਤੁਸੀਂ ਜੀਐਸਟੀ ਤੇ
ਲੈ ਜਾਓ ਯਾਰ, ਕੋਈ ਤਸਦੀਕ ਕਰ ਲੈਂਦੇ ਆ, ਤਸਦੀਕ ਕਰ ਲੈਂਦੇ ਆ।
ਮੈਂ ਕਹਿੰਦਾ ਭਾਜੀ, ਮੈਂ ਸਰਕਾਰ ਨੂੰ ਟੈਕਸ ਦੇ ਰਿਹਾ।
ਲਿੱਤੀ ਤੇ।
ਗਿਣ ਕੇ ਚੁਕਾਓ ਯਾਰ।
ਮੇਰਾ ਨਾਮ ਜੀ ਵਰੁਣ ਸਰੀਨ ਆ।
ਹਾਂਜੀ ਵਰੁਣ ਜੀ, ਅੱਜ ਤੁਸੀਂ ਇੱਥੇ ਆਏ ਹੋ, ਕੀ ਹੈ ਸਾਰਾ ਮਸਲਾ?
ਮੈਂ ਆਪਾਂ ਖਲੋਤੇ ਆ ਜੀ ਦੁਰਗਿਆਣਾ ਤੀਰਥ ਦੇ ਅੰਦਰ, ਜਿਹੜਾ ਅ, ਦੁਰਗਿਆਣਾ ਕੰਪਲੈਕਸ ਬਣਿਆ ਉੱਥੇ ਆ। ਵੇਖੋ, ਆਂਢ ਗੁਆਂਢ ਤੁਸੀਂ ਵੇਖੋਗੇ ਨਾ, ਸਾਰੀਆਂ ਧਾਰਮਿਕ ਚੀਜ਼ਾਂ ਦੀਆਂ ਦੁਕਾਨਾਂ ਨੇ, ਮੂਰਤੀਆਂ, ਚੋਲੇ, ਸਭ ਕੁਝ ਵਿਕਦਾ।
ਜੀ।
ਤੇ ਆ ਦੋ ਦੁਕਾਨਾਂ ਦੇ ਸਾਹਮਣੇ ਤੀਜੀ ਦੁਕਾਨ ਮੇਨ ਹੁੱਕਾ ਵਿਕਣ ਦਿਆ ਇੱਥੇ, ਜੋ ਕਿ ਆਸਥਾ ਨੂੰ ਖ- ਆਸਥਾ ਨਾਲ ਖਿਲਵਾੜ ਕੀਤਾ ਜਾ ਰਿਹਾ। ਇਹ ਤੰਬਾਕੂ ਵਾਲੇ ਫਲੇਵਰ ਵੇਚਣ ਦੇ ਨੇ। ਪੁਲਿਸ ਦਸ ਕਦਮਾਂ ਦੀ ਦੂਰੀ ਤੇ ਚੌਂਕੀ ਆ। ਪੁਲਿਸ ਰੈਸਟੋਰੈਂਟਾਂ 'ਚ, ਪੱਬਾਂ 'ਚ ਜਾ ਕੇ ਰੇਡ ਕਰਦੀ ਆ ਕਿ ਹੁੱਕੇ ਫੜੇ ਆਪਾਂ, ਹੁੱਕੇ ਫੜੇ, ਤੇ ਸ਼ਰੇਆਮ ਵਿਕਣ ਦੇ ਨੇ। ਇਹ ਮਤਲਬ ਕਿ ਸਾਡਾ ਧਰਮ ਆ ਜਾਂ ਸਾਡੀ ਆਸਥਾ ਵਾ, ਤਾਂ ਕਰਕੇ ਨਹੀਂ ਕੋਈ ਇਹਦੇ ਵਾਸਤੇ ਵੱਲ ਧਿਆਨ ਦੇ ਰਿਹਾ। ਮੈਂ ਦੁਰਗਿਆਣਾ ਕਮੇਟੀ ਬਹੁਤ ਸ਼ਲਾਘਾਯੋਗ ਕੰਮ ਕਰਦੀ ਆ ਤੇ ਗਾ ਪਿਛਲੇ ਲੰਬੇ ਸਮੇਂ ਤੋਂ ਕਰ ਰਹੀ ਹੈ, ਲੇਕਿਨ ਇਹ ਦੁਕਾਨਾਂ ਬਹੁਤ ਪੁਰਾਣੀਆਂ ਨੇ। ਤੇ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਬੇਨਤੀ ਕਰਾਂਗਾ, ਆਪਣੇ ਧਰਮ ਨੂੰ ਅਸੀਂ ਆਪ ਬਚਾਉਣਾ ਵਾ। ਇਹੋ ਜਿਹੇ ਆ ਜਿਹੜੀਆਂ ਦੁਕਾਨਾਂ ਹੈਗੀਆਂ, ਉਹਨਾਂ ਨੂੰ ਬੰਦ ਕਰਾਇਆ ਜਾਵੇ। ਇੱਥੇ ਧਾਰਮਿਕ ਸਥਾਨ ਅ, ਸਮਾਨ ਵਿਕੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਨਸ਼ਾ ਪ੍ਰਮੋਟ ਕਰਨ ਨੇ ਆਪਾਂ।
ਲੱਗਦਾ ਨਹੀਂ ਅਹ ਜਿੱਥੇ ਦੁਕਾਨਾਂ ਹੈ ਉੱਥੇ ਸਮਾਨ ਵੀ ਮਿਲਦਾ ਰਾਧਾ ਕ੍ਰਿਸ਼ਨ ਜੀ ਦਾ। ਹੁਣ ਅਹ, ਮਤਲਬ ਵੱਧ ਤੋਂ ਵੱਧ ਕੋਈ ਪੰਦਰਾਂ ਵੀਹ ਦਿਨ ਰਹਿ ਗਏ, ਨਰਾਤੇ ਵੀ ਆਉਣ ਵਾਲੇ।
ਸਾਰੇ ਵੇਖੋ ਭਾਈ, ਨਰਾਤੇ ਸ਼ੁਰੂ ਹੋਏ ਨੇ। ਮੈਂ ਕਹਿੰਦਾ ਵੇਖੋ ਜੀ, ਆਲੇ ਦੁਆਲੇ ਸਾਰੇ ਕ੍ਰਿਸ਼ਨ ਮਹਾਰਾਜ ਦੇ ਚੋਲੇ ਨੇ, ਮੂਰਤੀਆਂ ਨੇ, ਕਿੱਡੀਆਂ ਸੋਹਣਾ ਸੋਹਣਾ ਸਾਰਾ ਧਾਰਮਿਕ ਸਮਾ- ਸਮਾਨ ਅੰਮ੍ਰਿਤਸਰ ਨੇ ਕਿਤੋਂ ਵੀ ਲੈਣਾ ਹੋਵੇ ਨਾ, ਦੁਰਗਿਆਣਾ ਇੱਥੇ ਕੰਪਲੈਕਸ ਚ ਆਉਂਦਾ। ਲੇਕਿਨ ਇੱਥੇ ਹੁੱਕੇ ਵਿਕਣੇ ਕਿਤੇ ਨਾ ਕਿਤੇ ਧਰਮ ਦੀ ਤੇ ਧੱਜੀਆਂ ਹੀ ਉਡਾਤੀਆਂ ਨਾਲ।
ਆ ਦੀਪਕ ਜੀ, ਇਹ ਕੀ ਇਹ ਸਾਰਾ ਮਸਲਾ ਜਿਹੜਾ ਹੁੱਕੇ ਆ ਤੁਸੀਂ ਲਗਾਏ ਹੋਏ ਆ?
ਇਹ ਲੋਕੀ ਚੜ੍ਹਾਉਣ ਵਾਸਤੇ ਲੈਂਦੇ ਆ ਕਈ ਪੀਰਾਂ ਪੂਰਾਂ ਦੇ।
ਆਪਾਂ ਜੀ ਬਹੁਤ ਗਲਤ ਗੱਲ। ਆਪਾਂ ਤੇ ਧਰਮ ਨੂੰ ਮੰਨਦੇ ਆ।
ਅੱਛਾ,
ਆਪਾਂ ਵੇਖੋ, ਨਹੀਂ
ਹਾਂਜੀ, ਇਸ ਕਰਕੇ।
ਕੀ ਇਹ ਲਾਇਸੈਂਸ ਹੈਗਾ ਤੁਹਾਡੇ ਕੋਲ ਆਪਣਾ?
ਹੱਥ ਨਹੀਂ, ਤੁਸੀਂ ਮੇਰੇ ਬਜ਼ੁਰਗ ਜੇ, ਮੈਂ ਤੁਹਾਡੇ ਹੱਥ ਜੋੜ ਮੈਂ ਹੱਥ ਜੋੜ ਦੇਣਾ।
ਤੁਸੀਂ ਹੁੱਕੇ ਵੇਚਦੇ ਜੇ ਜਾਂ ਅ, ਹੁੱਕੇ ਦਾ ਸਮਾਨ ਵੇਚਦੇ ਜੇ?
ਵੇਖੋ, ਆਪਾਂ ਧਾਰਮਿਕ, ਵੇਖੋ ਸਾਰੇ ਬੰਨੇ ਧਰਮ ਦਾ ਸਮਾਨ ਲੱਗਾ, ਮੂਰਤੀਆਂ ਭਗਵਾਨਾਂ ਦੀਆਂ, ਤੁਸੀਂ
ਹਾਂਜੀ, ਇਹ ਕਿਹੜੀ ਕਿਹੜੀ ਜਗ੍ਹਾ
ਇਹ ਇਹਨਾਂ ਦੇ ਹੈਗੇ ਨਾਲ
ਇੱਕ ਬੰਨੇ ਆਪਾਂ ਹੁੱਕੇ ਵੇਚਣ ਲਈ।
ਦੁਕਾਨ ਹੈ ਤੁਹਾਡੀ?
ਦੁਰਗਿਆਣਾ ਮੰਦਿਰ।